ਸੱਤੀ ਸਿੰਘ ਹੈ ਜੀ।
ਸੱਤੀ ਸਿੰਘ, ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਹੈ?
ਇਹ ਜੀ ਇਹਦਾ ਦੋਏ ਇੱਕ ਬਾਪ ਸੀਗਾ ਜੀ ਲੜਕੀ ਦਾ ਜੀ, ਕਾਲਜ ਦੇ ਵਿੱਚ ਛੱਡਣ ਜਾ ਰਿਹਾ ਸੀ ਕੁੜੀ ਨੂੰ ਜੀ। ਜਾਂਦੇ ਜਾਂਦੇ ਜੀ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜੀ ਇਹਨਾਂ ਦਾ। ਚਲੋ ਉਹਦੇ ਪਿਓ ਦੇ ਸੱਟਾਂ ਨੇ ਗਈ ਗੰਭੀਰ ਜੀ ਤੇ ਲੜਕੀ ਦੀ ਮੌਤ ਹੋ ਗਈ ਜੀ ਮੌਕੇ ਤੇ।
ਕਿੰਨੇ ਸਾਲ ਦੀ ਲੜਕੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਹੈ?
ਲੜਕੀ ਉਹ ਗਈ ਹੈਗੀ ਜੀ 23 ਕੁ ਸਾਲ ਦੀ।
ਸਰਪੰਚ ਸਾਹਿਬ, ਕੀ ਨਾਮ ਹੈ, ਕੀ ਘਟਨਾ ਵਾਪਰੀ ਹੈ, ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ?
ਮੇਰਾ ਨਾਮ ਸਰਪੰਚ ਗੁਰਬਿਆਸ ਸਿੰਘ ਸ਼ਾਇਲੀ ਹੈ ਜੀ। ਤੇ ਇਹ ਘਟਨਾ ਤਾਂ ਜੀ ਬੇਟੀ ਪੜ੍ਹਦੀ ਇੱਥੇ ਖੋਖਰ ਕਾਲਜ 'ਚ, ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਗਰੀਬ ਪਰਿਵਾਰ ਆ। ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰਾਸਿੰਗ ਕਰਨ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ, ਉਹਦੇ ਕਰਕੇ ਬੇਟੀ ਦੀ ਡੈਥ ਹੋ ਗਈ ਤੇ ਇਹਦੇ ਫਾਦਰ ਸਾਹਿਬ ਗੁੜੀਆ ਦੇ, ਉਹ ਵੀ ਕਾਫੀ ਸੱਟਾਂ ਨੇ ਉਹਨਾਂ ਦੀਆਂ, ਉਹਨਾਂ ਨੂੰ ਹਸਪਤਾਲ ਭੇਜਿਆ ਇਲਾਜ ਵਾਸਤੇ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਜੀ ਪੁਲਿਸ ਤੇ ਮੰਗ ਕਰਦੇ ਹਾਂ ਜੋ ਟਰਾਲੇ ਵਾਲਾ ਹੈ ਉਹਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਅਰੈਸਟ ਕਰਕੇ ਲਿਆਂਦਾ ਜਾਵੇ। ਜੋ ਵੀ ਘਟਨਾ ਹੈ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਾਂਗੇ, ਗਰੀਬ ਪਰਿਵਾਰ ਆ।
ਹਾਂਜੀ ਗੁਰਪ੍ਰੀਤ ਜੀ, ਮੈਂ ਪੁੱਛਣਾ ਚਾਹੁੰਦਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਹੈ, ਇਹਦੇ ਵਿੱਚ ਪੂਰੀ ਗੱਲ ਦੱਸੋ ਮੈਨੂੰ।
ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ, ਥਾਣੇ ਫੋਨ ਗਿਆ ਵੀ ਇਸ ਟਾਈਮ ਹਾਕਮ ਸਿੰਘ ਪੁੱਤਰ ਭਾਨ ਸਿੰਘ ਵਾਸੀ ਛਾਜਲੀ ਆਪਣੀ ਬੇਟੀ ਨੂੰ ਛੱਡਣ ਖੋਖਰ ਕਲਾਂ ਕਾਲਜ ਜਾ ਰਿਹਾ ਸੀ ਤੇ ਸੁਨਾਮ ਸਾਈਡ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ। ਜੋ ਵਿਚਕਾਰਲਾ ਟਰਾਲਾ ਸੀ, ਜਿਹਦਾ ਇਹ ਨੰਬਰ ਨਹੀਂ ਦੇਖ ਸਕੇ, ਤੇ ਉਹਦੇ ਥੱਲੇ ਇਹ ਲੜਕੀ ਆ ਗਈ, ਇਹਦੀ ਮੌਕਾ ਤੇ ਮੌਤ ਹੋ ਗਈ ਆ। ਹਾਕਮ ਸਿੰਘ ਜ਼ਖਮੀ ਹੋ ਗਿਆ ਤੇ ਪੁਲਿਸ ਤਫਤੀਸ਼ ਜਾਰੀ ਹੈ। ਜਲਦੀ ਹੀ ਦੋਸ਼ੀਆਂ ਨੂੰ ਟਰੇਸ ਕਰਕੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਟਰਾਲਾ ਚਾਲਕ?
ਟਰਾਲਾ ਚਾਲਕ ਦਾ ਨਾਂ ਪਤਾ ਅਜੇ ਨਹੀਂ ਲੱਗ ਸਕਿਆ, ਤਫਤੀਸ਼ ਜਾਰੀ ਹੈ ਜੀ।
ਮੌਕੇ ਤੋਂ ਫਰਾਰ ਹੋ ਗਿਆ?
ਮੌਕੇ ਤੋਂ ਫਰਾਰ ਹੋ ਗਿਆ ਜੀ।